ਸਤਿ ਸ਼੍ਰੀ ਅਕਾਲ, ਨਮਸਕਾਰ, ਅੱਲਾ ਹਾਫਿਜ਼। ਪੁਰਾਣੇ ਸਮਿਆਂ ਦੇ ਵਿੱਚ ਸਾਡੇ ਦੁਆਬੇ ਦੇ ਵਿੱਚ ਖਾਸ ਕਰਕੇ ਖੱਟਾ ਸ਼ਬਦ ਬਹੁਤ ਮਸ਼ਹੂਰ ਸੀਗਾ। ਵੈਸੇ ਇਹ ਚੀਜ਼ ਜਿਹੜੀ ਆ ਉਹ ਸਾਰੇ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਵੀ ਇਹ ਖਾਧੀ ਜਾਂਦੀ ਆ, ਪਰ ਇੱਥੇ ਇੱਕ ਮੁਹਾਵਰਾ ਬਣ ਗਿਆ ਸੀਗਾ, ਹੁਣ ਵੀ ਹੈਗਾ। ਆਮ ਪਿੰਡਾਂ ਦੇ ਵਿੱਚ ਕਿਹਾ ਜਾਂਦਾ ਸੀ ਕਿ ਹੁਣ ਖੱਟਾ ਉਡੀਕਦਾ। ਇਹ ਹੋਰ ਕਿਤੇ ਨਹੀਂ, ਦੁਆਬੇ ਵਿੱਚ ਜ਼ਿਆਦਾ। ਖੱਟਾ ਕੀ ਹੁੰਦਾ ਸੀਗਾ ਕਿ ਲੱਸੀ ਜਿਹੜੀ ਹੁੰਦੀ ਸੀਗੀ, ਉਹਨੂੰ ਕੱਪੜੇ 'ਚ ਪਾ ਕੇ ਟੰਗ ਦਿੱਤਾ ਜਾਂਦਾ ਸੀਗਾ, ਨਿਚੜ ਜਾਂਦੀ ਸੀਗੀ ਜਦੋਂ, ਉਹ ਜਿਹੜਾ ਉਹ ਉਹਦੇ ਵਿੱਚ ਬਚਦਾ ਸੀਗਾ, ਉਹਦੇ ਵਿੱਚ ਉਹਦਾ ਖੱਟਾ ਬਣਾਇਆ ਜਾਂਦਾ ਸੀਗਾ ਪਕੌੜੀਆਂ ਪਾ ਕੇ, ਅਤੇ ਫਿਰ ਉਹਨੂੰ ਕਈਆਂ ਥਾਂ 'ਤੇ ਧੂੰਆਂ ਲਾ ਕੇ ਹੋਰ ਵੀ ਸਵਾਦ ਜਿਹੜਾ ਉਹ ਬਣਾ ਦਿੱਤਾ ਜਾਂਦਾ ਸੀਗਾ। ਅਤੇ ਜਦੋਂ ਵੀ ਕੋਈ ਪ੍ਰੋਗਰਾਮ ਹੁੰਦਾ ਸੀ, ਕਿਸੇ ਦੇ ਫੰਕਸ਼ਨ ਹੁੰਦਾ ਸੀ, ਵਿਆਹ ਸ਼ਾਦੀ ਹੁੰਦਾ ਸੀ, ਭੋਗ ਹੁੰਦਾ ਸੀਗਾ, ਪਿੰਡ ਨੂੰ ਰੋਟੀ ਹੁੰਦੀ ਸੀ ਉੱਥੇ ਲੋਕ ਜਿਹੜੇ ਥੱਲੇ ਬਹਿ ਕੇ, ਕਿਉਂਕਿ ਆਮ ਪਿੰਡਾਂ ਦੇ ਵਿੱਚ ਇੱਦਾਂ ਹੀ ਹੁੰਦਾ ਸੀਗਾ, ਵਰਤਾਇਆ ਜਾਂਦਾ ਸੀਗਾ। ਕੋਈ ਬੰਦਾ ਖਾਣੇ ਤੋਂ ਉਡੀਕ ਰਿਹਾ ਬੈਠਾ ਅਤੇ ਸਧਾਰਨ ਹੀ ਕਿਹਾ ਜਾਂਦਾ ਸੀ ਵੀ ਹੁਣ ਖੱਟਾ ਉਡੀਕਦਾ, ਜਾਂ ਜਾਣ ਤੋਂ ਨਹੀਂ ਜਾ ਰਿਹਾ, ਫਿਰ ਕਹਿ ਦਿੰਦੇ ਸੀ ਖੱਟਾ ਉਡੀਕਦਾ। ਸੋ ਮੇਰਾ ਕਹਿਣ ਦਾ ਮਤਲਬ ਕਿ ਜਿਹੜੀ ਇਸ ਵੇਲੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਜੋ ਘਟਨਾਵਾਂ ਹੋ ਰਹੀਆਂ, ਤਰਾਸਦੀ ਹੋ ਰਹੀ ਆ, ਉਹ ਹੈਗੀ ਆ ਚਾਈਨਾ ਡੋਰ ਕਰਕੇ। ਡੋਰ ਗਲੇ ਦੇ ਵਿੱਚ ਫਿਰ ਜਾਂਦੀ ਆ ਜਦੋਂ ਬਾਈਕ 'ਤੇ ਕੋਈ ਜਾਂਦਾ, ਸਕੂਟਰ 'ਤੇ ਜਾਂਦਾ, ਮੋਟਰਸਾਈਕਲ 'ਤੇ ਜਾਂਦਾ। ਅਤੇ ਆਹ ਪਿਛਲੇ ਹਫ਼ਤੇ ਦੇ ਵਿੱਚ ਦੋ ਤਿੰਨ ਮੌਤਾਂ ਜਿਹੜੀਆਂ ਉਹ ਜਵਾਨ ਮੁੰਡੇ ਕੁੜੀਆਂ ਦੀਆਂ ਹੋ ਗਈਆਂ। ਅਤੇ ਪੁਲਿਸ ਵਾਲੇ, ਸਰਕਾਰ ਕੋਈ ਕਾਰਵਾਈ ਨਹੀਂ ਕਰ ਰਹੀ। ਹਾਂ, ਠੀਕ ਆ ਕਿ ਚਾਈਨਾ ਡੋਰ ਵੇਚਣ ਵਾਲਿਆਂ 'ਤੇ ਸਖਤ ਹੁਕਮ ਦਿੱਤੇ ਹੋਏ ਆ ਕਿ ਨਾ ਵੇਚੀ ਜਾਵੇ, ਪਰ ਫਿਰ ਵੀ ਜੇ ਪਤੰਗ ਚੜ੍ਹ ਰਹੇ ਆ ਇਸ ਵੇਲੇ, ਜੇ ਉਹ ਚੱਲ ਰਹੀ ਆ, ਸਾਰੀ ਕਵਾਇਦ ਚੱਲ ਰਹੀ ਆ। ਤੁਹਾਨੂੰ ਯਾਦ ਹੈ ਨਾ ਕੋਵਿਡ ਜਦੋਂ ਆਇਆ ਸੀ, ਸਾਡੇ ਇੱਥੇ ਦੁਆਬੇ ਦੇ ਵਿੱਚ, ਸਾਡੇ ਬੰਗਿਆਂ ਦੇ ਕੋਲ ਪਿੰਡ ਸੀ, ਜਿੱਥੇ ਇੱਕ ਮੌਤ ਹੋਈ ਸੀਗੀ। ਉਸ ਮੌਤ ਤੋਂ ਬਾਅਦ, ਇੱਕੋ ਹੀ ਮੌਤ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਕਰਫਿਊ ਲਾ ਦਿੱਤਾ ਸੀਗਾ।
ਮਤਲਬ ਕਿ ਇੱਕ ਦੋ ਮੌਤਾਂ ਜਦੋਂ ਜ਼ਿਆਦਾ ਵਧਣ ਲੱਗ ਪਿਆ, ਫਿਰ ਤਾਂ ਐਨ ਸਖਤੀ ਕਰ ਦਿੱਤੀ ਸੀਗੀ, ਕਿਸੇ ਨੂੰ ਘਰੋਂ ਬਾਹਰ ਨਿਕਲਣ ਦਾ ਹੁਕਮ ਨਹੀਂ ਸੀਗਾ, ਸਭ ਕੁਝ ਹੀ ਬੰਦ ਕਰ ਦਿੱਤਾ ਸੀਗਾ। ਅਤੇ ਹੁਣ ਜੇ ਮੌਤਾਂ ਹਫ਼ਤੇ ਦੇ ਵਿੱਚ ਦੋ ਤਿੰਨ ਹੋ ਗਈਆਂ ਆ, ਵੀ ਹੁਣ ਇਹੀ ਕਹਿਣਾ ਬਣਦਾ ਵੀ ਹੁਣ ਖੱਟਾ ਉਡੀਕਦੇ ਹਾਂ। ਕਿਉਂ ਨਹੀਂ, ਜੇ ਪਤੰਗ ਚਾੜ੍ਹਨ 'ਤੇ ਪਾਬੰਦੀ ਨਹੀਂ ਲਾ ਸਕਦੇ ਤਾਂ ਘੱਟੋ ਘੱਟ ਇਹ ਨਿਸ਼ਚਿਤ ਤਾਂ ਕਰੋ ਕਿ ਡੋਰਾਂ, ਚਾਈਨੀਜ਼ ਡੋਰ ਦੇ ਨਾਲ ਕੋਈ ਪਤੰਗ ਨਾ ਚੜ੍ਹਾਵੇ। ਹੁਣ ਪਤੰਗ ਕੋਈ ਇੱਦਾਂ ਦੀ ਚੀਜ਼ ਤਾਂ ਹੈ ਨਹੀਂ ਕਿ ਜਿਹੜੀ ਲੁਕ ਛਿਪ ਕੇ ਕੋਈ ਬੰਦਾ ਚਲਾ ਰਿਹਾ, ਚੜ੍ਹਾ ਰਿਹਾ। ਇਹ ਤਾਂ ਉੱਪਰ ਚੜ੍ਹਿਆ ਸਭ ਨੂੰ ਦੀਂਹਦਾ ਆ, ਦੂਰੋਂ ਦਿਸ ਪੈਂਦਾ। ਅਤੇ ਜਿੱਥੇ ਜਿੱਥੇ ਚੜ੍ਹੇ ਹੁੰਦੇ ਆ, ਪ੍ਰਸ਼ਾਸਨ ਉੱਥੇ ਜਾ ਕੇ ਕਿਉਂ ਨਹੀਂ ਉਹਨਾਂ ਨੂੰ ਚੈੱਕ ਕਰਦਾ? ਅਤੇ ਸਭ ਤੋਂ ਵੱਡੀ ਜ਼ਿੰਮੇਵਾਰੀ ਮਾਪਿਆਂ ਦੀ ਬਣਦੀ ਆ, ਜਿਨ੍ਹਾਂ ਦੇ ਬੱਚੇ ਜਿਹੜੇ ਇਹ ਪਤੰਗ ਚੜ੍ਹਾਉਂਦੇ ਆ। ਘੱਟੋ ਘੱਟ ਉਹ ਤਾਂ ਚੈੱਕ ਕਰ ਸਕਦੇ ਆ ਕਿ ਸਾਡੇ ਬੱਚੇ ਜਿਹੜੀ ਕਿਹੜੀ ਡੋਰ ਦੇ ਨਾਲ ਪਤੰਗ ਉਡਾ ਰਹੇ ਆ, ਚੜ੍ਹਾ ਰਹੇ ਆ। ਕੋਈ ਕਿਸੇ ਦਾ ਫੰਦਾ ਨਾ ਬਣੇ। ਫੰਦਾ ਕੀ, ਇਹ ਤਾਂ ਇੱਕ ਕਿਸਮ ਦੀ ਤਲਵਾਰ ਬਣ ਗਈ, ਗਲਾ ਹੀ ਕੱਟ ਦਿੰਦੀ ਆ, ਮੂੰਹ ਕੱਟ ਦਿੰਦੀ ਆ, ਟਾਂਕੇ ਲੱਗਦੇ ਆ, ਬੁਰਾ ਹਾਲ। ਪੰਛੀਆਂ ਦੇ ਜਿਹੜੇ ਇਹਦੇ ਵਿੱਚ ਲਹੂ ਲੁਹਾਨ ਹੁੰਦੇ ਆ, ਮਰਦੇ ਆ, ਬੰਦੇ ਮਰਦੇ ਆ ਹੁਣ ਕਹਿ ਸਕਦੇ ਹਾਂ। ਅਤੇ ਉਹਨਾਂ ਦੇ ਮਾਪਿਆਂ ਦੇ ਵੈਣ ਦੇਖੇ ਨਹੀਂ ਜਾਂਦੇ। ਜਦੋਂ ਆਪਾਂ ਇੰਸਟਾ ਖੋਲ੍ਹਦੇ ਹਾਂ, ਫੇਸਬੁੱਕ ਖੋਲ੍ਹਦੇ ਹਾਂ, ਉਹਦੇ 'ਤੇ ਉਹ ਵੀਡੀਓ ਚੱਲਦੀਆਂ ਹੁੰਦੀਆਂ ਜਿਹਦੇ ਵਿੱਚ ਆਹ ਮੁੰਡਾ ਜਿਹੜਾ 15 ਸਾਲਾਂ ਦਾ ਬੁਲਟ 'ਤੇ ਉਹਦੀ ਡੈਥ ਹੋਈ ਆ, ਉਹਦੇ ਮਾਪੇ ਕਿਵੇਂ ਵਿਲਕ ਰਹੇ ਸੀਗੇ, ਕਿਵੇਂ ਰੋ ਰਹੇ ਸੀਗੇ, ਕਦੋਂ ਉਹਨਾਂ ਦਾ ਇਹ ਪੁੱਤ ਜਿਹੜਾ ਵਾਪਸ ਕਦੇ ਵੀ ਨਹੀਂ ਮਿਲਣਾ ਉਹਨਾਂ ਨੂੰ, ਤਾਂ ਕਦੋਂ ਘਾਟਾ ਪੂਰਾ ਹੋਊਗਾ ਉਹਨਾਂ ਨੂੰ। ਕਿਉਂ ਆਪਾਂ ਇਸ ਚੀਜ਼ ਨੂੰ ਖੁੱਲ੍ਹਾ ਛੱਡਿਆ ਹੋਇਆ ਕਿ ਜੋ ਮਰਜ਼ੀ ਕਰੀ ਜਾਓ? ਕਿਉਂ ਹੋ ਰਿਹਾ? ਕਿੰਨੇ ਸਾਰੇ ਸਵਾਲ ਆ ਹਰੇਕ ਦੇ ਮਨ ਦੇ ਵਿੱਚ ਆਉਂਦੇ ਆ। ਪਿੰਡਾਂ ਦੇ ਵਿੱਚ ਪੰਚਾਇਤਾਂ, ਸਰਪੰਚ, ਉਹਨਾਂ ਨੂੰ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਆ ਕਿ ਉਹ ਘੱਟੋ ਘੱਟ ਹੱਟੀਆਂ 'ਤੇ, ਦੁਕਾਨਾਂ 'ਤੇ ਜਾ ਕੇ ਚੈੱਕ ਤਾਂ ਕਰਨ ਕਿ ਕੋਈ ਚਾਈਨਾ ਡੋਰ ਇੱਦਾਂ ਦਾ ਕੁਛ ਤਾਂ ਨਹੀਂ, ਜਾਂ ਸ਼ਹਿਰਾਂ ਦੇ ਵਿੱਚੋਂ ਜਿੱਥੋਂ ਮਤਲਬ ਕਿ ਆਸਾਨੀ ਨਾਲ ਮਿਲ ਜਾਂਦੀ, ਬੱਚੇ ਉੱਥੋਂ ਜਾ ਕੇ ਲੈ ਆਉਂਦੇ ਆ। ਕਿਉਂ ਨਹੀਂ ਚੈੱਕ ਕੀਤਾ ਜਾਂਦਾ? ਇਹ ਕਿਤੇ ਪਤੰਗ ਦੀਆਂ ਦੁਕਾਨਾਂ ਕਿਹੜੀਆਂ ਹਰੇਕ ਦੁਕਾਨ ਦੇ ਉੱਤੇ ਵੀ ਕਰਿਆਨੇ ਵਾਲੀ ਦੁਕਾਨ 'ਤੇ ਵੀ ਮਿਲ ਜਾਂਦਾ ਜਾਂ ਇਲੈਕਟ੍ਰੋਨਿਕਸ ਦੀ ਦਵਾਈਆਂ ਵਾਲੀ ਦੁਕਾਨ 'ਤੇ ਮਿਲ ਜਾਂਦਾ, ਨਹੀਂ, ਉਹ ਤਾਂ ਥੋੜ੍ਹੀਆਂ ਜਿਹੀਆਂ ਦੁਕਾਨਾਂ ਆ, ਸੀਮਤ ਜਿਹੀਆਂ ਦੁਕਾਨਾਂ ਹੁੰਦੀਆਂ ਜਿੱਥੋਂ ਮਿਲਦੇ ਆ ਇਹ ਡੋਰਾਂ ਵਗੈਰਾ ਮਿਲਦੀਆਂ। ਕਿਉਂ ਨਹੀਂ ਚੈੱਕ ਕੀਤਾ ਜਾਂਦਾ? ਸਿਰਫ ਇਹੀ ਲਾਸਟ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਿ ਕਿੰਨੀਆਂ ਕੁ ਮੌਤਾਂ ਉਡੀਕਣੀਆਂ ਹੋਰ, ਵੀ ਹੁਣ ਖੱਟਾ ਉਡੀਕਦੇ ਹਾਂ। ਕਰੋ ਕੁਛ, ਜ਼ਰੂਰ ਕਰੋ, ਕਾਰਵਾਈ ਕਰੋ। Thank you.